ਤੇ ਜੋ ਕਰਨਾ ਸੀ ਕਰਤਾ, ਵਧੀਆ ਕੀਤਾ।
ਉਹ ਨਹੀਂ, ਇਹਦਾ ਮੈਂ ਜਲੂਸ ਕੱਢਾਂਗਾ ਚੰਗੀ ਤਰ੍ਹਾਂ, ਜਦੋਂ ਮੈਂ ਸ਼ਿਕਾਇਤ ਕਰਕੇ।
ਇੱਧਰ ਸੁਣ ਮੇਰਾ, ਮੈਨੂੰ ਤੁਹਾਡੇ ਤੇ ਮਾਣ ਵਾ।
ਹੂੰ ਹੂੰ
ਇੱਧਰ ਸੁਣ ਮੇਰੀ, ਸਾਡੇ ਭਰਾ ਹੋ ਨਾ ਤੁਸੀਂ।
ਹੂੰ ਹੂੰ ਆ ਭਰਾ ਹੀ ਆ ਤੁਹਾਡੇ। ਹਾਂਜੀ ਹਾਂਜੀ ਮਹਾਰਾਜ।
ਇੱਧਰ ਸੁਣ ਮੇਰੀ ਗੱਲ, ਕੋਈ ਗੱਲ ਨਹੀਂ, ਸ਼ਹਿਰਦਾਰੀ ਦੇ ਵਿੱਚ ਗਲਤੀ ਇਨਸਾਨ ਕੋਲ ਹੋ ਜਾਂਦੀ ਹੈ, ਜੇ ਕੰਨਾਂ ਤੇ ਮਨਵਾ ਦਿੰਦੇ ਆ ਗਲਤੀ, ਐਡੀ ਕਿਹੜੀ ਗੱਲ ਹੈ ਯਾਰ।
ਉਹ ਨਹੀਂ ਨਹੀਂ, ਗਲਤੀ ਹੋਣਗੇ ਮਨਾਉਣੀ ਹੁਣ, ਜੋ ਕਰਨਾ ਕਰਨਾ ਹੀ ਅਸੀਂ ਤੇ ਛੱਡੋ ਹੁਣ।
ਹੋ ਗਿਆ ਗੱਲ ਕਰਨ ਯਾਰ, ਭਰਾਵਾਂ ਦੀ ਗੱਲ ਮੰਨੀ ਦੀ ਹੈ।
ਕੋਈ ਗੱਲ ਨਹੀਂ, ਪਰ ਉਹ ਹੁਣ ਇਹਨਾਂ ਨੇ ਵੇਸਟ ਕਰ ਦੇਣਾ ਮੁੜ ਕੇ ਫਿਰ ਉਹ ਪਲੇਟ
ਫੋਟੋ ਫੋਟੋ ਖਿੱਚਣੀ ਹੈ।
ਤੇ ਫਿਰ ਉਹ ਕੀ ਕਰਾਂ? ਆਹ ਪਰ ਉਹ ਚੌਲ ਫਿਰ ਰੱਖ ਲਾਂ ਸਾਹਮਣੇ ਮੈਂ ਆ। ਠੀਕ ਠੀਕ, ਮਤਲਬ ਤੁਸੀਂ ਯਾਰ ਮੈਂ ਤੁਹਾਡੇ ਕੋਲ ਜਵਾਬ ਹੀ ਆ ਫਿਰ। ਤੇਰਾ ਵੀ ਕਰਨਾ ਜਲੂਸ ਦਾ ਤੁਹਾਨੂੰ ਕਹਿੰਦਾ ਕੋਈ ਨਹੀਂ ਵੇਖ ਲੈਣਾ ਮੈਂ, ਤੇਰਾ ਵੀ ਜਲੂਸ ਕਰਨਾ ਚੰਗਾ ਜਰਾ ਮੈਂ ਤੇਰਾ ਵੀ।
ਉਹ ਮੇਰੇ ਵੀਰ, ਉਹ ਤੇ ਮੇਰਾ ਧਿਆਨ ਕਰੋ ਯਾਰ।
ਉਹ ਸਾਨੂੰ ਫਿਰ ਮੈਂ ਤੁਹਾਡੇ ਕੋਲ ਜਵਾਬ ਹੀ ਆ ਤੇ ਚੌਲ ਸਾਂਭ ਕੇ ਨਾ ਖਾਂਦੇ ਆ, ਮੈਂ ਛੱਡ ਦੇਣਾ ਏਦਾਂ ਹੀ। ਤੇ ਤੁਸੀਂ ਕਹੀ ਜਾਂਦੇ ਦੇਖ ਲਾਂਗੇ ਸਵੇਰੇ ਦੇਖ ਲਾਂਗੇ, ਚੌਲਾਂ ਦਾ ਕੀ ਕਰਾਂ ਮੈਂ? ਇਹ ਮਤਲਬ ਇਹਦਾ ਖਾਣਾ ਤੁਸੀਂ ਕਦੇ ਕਿਸੇ ਮੈਨੂੰ ਦੱਸਦੇ ਨਹੀਂ ਕਹੀਏ ਬੇਕੁਛ ਵੀ। ਆਹੋ ਨਾ ਇਦਾਂ ਫਿਰ ਕਹੋ ਨਾ ਤੁਸੀਂ ਤੇ ਕਈ ਗੱਲ ਹੀ ਕਲੀਅਰ ਕਰ ਰਹੇ, ਕੋਈ ਨਹੀਂ ਦੇਖ ਲੈਂਦੇ ਹਾਂ ਸਵੇਰੇ, ਦੇਖ ਲੈਂਦੇ ਹਾਂ ਸਵੇਰੇ। ਮੈਂ ਕਿਹਾ ਮੇਰੇ ਬੱਚੇ ਖਾਣ ਦੇ ਨੇ ਤੇ ਮੈਂ ਮਤਲਬ ਮਰ ਜਾਣਾ ਖਾ ਕੇ ਕੁਛ।
ਅੱਜ ਕੋਈ ਛਾਤੀ ਨਾ ਫੜੋ
ਆ ਤੇ ਫਿਰ ਤੁਸੀਂ ਮੈਨੂੰ ਸਿੱਧਾ ਕਹੋ ਰੱਖ ਲਾ।
ਦੱਸੋ।
ਹਾਂ
ਨਹੀਂ, ਉਹ ਤਾਂ ਕੋਈ ਗੱਲ ਨਹੀਂ ਕਰਨਾ ਤੇ ਬਸ ਅਸੀਂ ਗੱਲ ਕਰ ਰਹੇ ਹੋ ਕਿਹੜੇ ਕਿੱਥੇ ਜਾਣਕਾਰ ਨਹੀਂ ਗਏ।
ਹਾਂ ਠੀਕ ਠੀਕ ਆ।
ਹਾਂਜੀ ਮੇਰੇ ਵੀਰ ਜੀ,
ਹਾਂਜੀ, ਆ ਵੇਖੋ ਜੀ, ਮੈਂ ਅੰਨਪੂਰਨਾ ਰੈਸਟੋਰੈਂਟ 'ਤੇ ਖਾਣਾ ਖਾਣ ਆਇਆ ਸੀ, ਉਹ ਚੌਲਾਂ ਵਿੱਚ ਕੀੜਾ ਆ। ਆਹ ਦੇਖ ਲਓ ਵੀ ਇਹ ਚੌਲਾਂ ਵਿੱਚ ਕੀੜਾ ਆ। ਔਰ ਮੈਂ DHO ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਕੋਈ ਨਹੀਂ ਦੇਖ ਲੈਂਦੇ ਆ, ਕਿਉਂਕਿ ਵੀ ਇਹਨਾਂ ਨਾਲ ਮਿਲੀ ਭੁਗਤ ਸਾਹਮਣੇ ਆਉਂਦੀ ਆ ਵੀ ਵੇਖ ਲੈਂਦੇ ਆ। ਵੇਖਣਾ ਕਦੋਂ ਵੀ ਜਾਂ ਤੇ ਸੈਂਪਲ ਲਵੋ ਚੌਲਾਂ ਦਾ ਤੇ ਜਾਂ ਫਿਰ ਮੈਂ ਰੱਖ ਲੈਣਾ ਤੇ ਫਿਰ ਉਹਨਾਂ ਸਵੇਰੇ ਦਿਖਾਉਣਾ ਕੀ ਕਰ ਰਹੇ ਨੇ। ਔਰ ਉਲਟਾ ਕਹੀ ਜਾਂਦਾ ਅਗਲੇ ਉਹੋ ਜਿਹਾ DHO ਤੇ ਉਹੋ ਜਿਹਾ ਤੁਸੀਂ ਹਿਸਾਬ ਲਓ ਵੀ ਇਹ ਸ਼ਹਿਰ ਦਾ ਇੱਕ ਮਸ਼ਹੂਰ ਰੈਸਟੋਰੈਂਟ ਆ ਜਿੱਥੇ ਮੈਂ ਖਾਣਾ ਖਾ ਚੁੱਕਾ ਸੀ, ਥੋੜੇ ਜਿਹੇ ਚਾਵਲ ਬਚੇ ਸੀ, ਉਹ ਦੇਖਿਆ ਆ। ਬਲ ਹੌਸਲਾ ਪਹਿਲਾਂ ਕਿੰਨੇ ਤੇ ਜਦੋਂ ਉਹਨਾਂ ਦੇ ਬੰਦਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਸਪਰੇਅ ਕੀਤੀ ਆ। ਕੋਈ ਗੱਲ ਨੀ, ਸਪਰੇਅ ਕੀਤੀ ਤੇ ਕੋਈ ਗੱਲ ਨਹੀਂ, ਮੈਂ ਸਪਰੇਅ ਤੁਸੀਂ ਚੌਲਾਂ ਹੀ ਕਰਕੇ ਮੈਨੂੰ ਖਵਾਤੀ ਆ। ਤੇ ਜੇ ਵੀ ਕੋਈ ਅਵੀ ਉਹਨਾਂ ਵੀ ਹੋ ਜੇ, ਜਿੰਨੀਆਂ ਬਿਮਾਰੀਆਂ ਫੈਲੀਆਂ ਨੇ, ਇੱਥੇ ਗੰਦਗੀ ਫੈਲੀ ਆ, ਵੀ ਤੁਸੀਂ ਚੌਲਾਂ 'ਚ ਕੀੜੇ ਪਾਵਾ ਖਵਾ ਦੇ ਲੋਕਾਂ ਨੂੰ, ਦੱਸੋ ਇਹਦਾ ਕੀ ਅਸਰ ਪਏਗਾ? ਇਹ ਤੁਹਾਡੇ ਸਾਹਮਣੇ ਹੀ ਆ। ਔਰ ਇਹ ਆਪਣੀ ਗਲਤੀ ਮੰਨਣ ਦੀ ਬਜਾਏ ਸਗੋਂ ਮੈਨੂੰ ਕਹੀ ਜਾਂਦੇ ਛੱਡੋ ਜੀ, ਛੱਡੋ ਜੀ, ਛੱਡੋ ਜੀ। ਔਰ ਮੈਂ DHO ਸਾਹਿਬ ਨੂੰ ਜਦੋਂ ਫੋਨ ਕੀਤਾ ਆ ਤੇ DHO ਸਾਹਿਬ ਮੈਨੂੰ ਕਹੀ ਜਾਂਦੇ ਪਏ ਨੇ ਵੀ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਸਵੇਰੇ, ਦੇਖ ਲਾਂਗੇ ਸਵੇਰੇ। ਮੈਂ ਕਿਹਾ ਦੱਸੋ ਇਹਦਾ ਚੌਲਾਂ ਦਾ ਮੈਂ ਕੀ ਕਰਾਂ? ਤੇ ਕਹਿੰਦੇ ਕੋਈ ਨਹੀਂ ਦੇਖ ਲਾਂਗੇ। ਇਹਦਾ ਮਤਲਬ ਇਹ ਹੋਇਆ ਵੀ ਇਹ ਉਹ ਸਭ ਮਿਲੀਭੁਗਤ ਸਾਹਮਣੇ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਜੇ ਮੈਂ ਕਿਹਾ ਵੀ ਸਿੰਪਲ ਮੈਨੂੰ ਦਿਓ, ਰੱਖ ਲੈਣਾ ਸਾਂਭ ਕੇ, ਫਿਰ ਆ ਕੇ ਕਹਿੰਦੇ ਜੀ ਕੋਈ ਨਹੀਂ ਦੇਖਾਂਗੇ। ਇਹਦਾ ਮਤਲਬ ਇਹਨਾਂ ਵੱਲੋਂ ਪੂਰੀ ਖੁੱਲ੍ਹਾ ਨੇ, ਜੋ ਮਰਜ਼ੀ ਕਰਨ। ਇਹਨਾਂ ਦਾ ਕਿਚਨ ਚੈੱਕ ਕੀਤਾ ਜਾ ਵੇਖ ਲੈਣੇ ਜਾਂ ਕਿਚਨ ਇਹਨਾਂ ਦਾ ਕੀ ਇਹਨਾਂ ਦੇ ਵਿਖਾ ਦਾ, ਉਹ ਵੀ ਦੇਖ ਲੈਣਾ, ਤੁਹਾਨੂੰ ਵਿਖਾ ਦੇਣੇ ਜਾਂ ਕਿਚਨ ਇਹਨਾਂ ਦੇ ਕਿਚਨ ਵਿੱਚ ਕੀ ਕੀ ਪਾਇਆ, ਗੰਦ ਪਾਇਆ ਪੂਰਾ, ਉਸ ਹਿਸਾਬ ਨਾਲ ਵੇਖਦੇ ਇਹਨਾਂ ਨੂੰ ਕੀ ਕਰਦੇ ਪਏ ਨੇ। ਤੁਸੀਂ ਦੇਖ ਲੈਣੇ ਫਿਰ ਜਿਹੜਾ ਇਹ ਜਿਹੜੇ ਚਾਵਲ ਨੇ ਜਿਹੜੇ ਤੁਹਾਡੇ ਸਾਹਮਣੇ ਨੇ ਵੀ ਜਿਹਦੇ ਵਿੱਚ ਕੀੜਾ ਪਿਆ ਦਾ, ਉਹਦੇ ਨਾ ਤੇ ਮੈਨੂੰ DHO ਸਾਹਿਬ ਕਹਿ ਰਹੇ ਸਾਂਭ ਕੇ ਰੱਖ ਤੇ ਨਾ ਇਹ ਕਹਿ ਰਹੇ ਨੇ, ਉਲਟਾ ਕਹਿੰਦੇ ਛੱਡ ਦਿਓ ਜੀ, ਛੱਡ ਦਿਓ, ਕੋਈ ਗੱਲ ਨੀ, ਜਾਣ ਦਿਓ। ਔਰ ਉਲਟਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਹ ਸ਼ਹਿਰ ਦਾ ਇੱਕ ਚੰਗਾ ਭਲਾ ਰੈਸਟੋਰੈਂਟ ਆ ਜਿਹਦੇ ਵਿੱਚ ਜਿਹੜੇ ਚੌਲਾਂ ਵਿੱਚ ਜਿਹੜਾ ਕੀੜਾ ਆਇਆ, ਔਰ ਮੈਨੂੰ ਕਹੀ ਜਾਂਦੇ ਵੀ ਚਲੋ ਛੱਡੋ ਜੀ, ਕੋਈ ਗੱਲ ਨਹੀਂ, ਛੱਡੋ ਜੀ। ਮਤਲਬ ਇਹ ਸਿਹਤ ਨਾਲ ਖਿਲਵਾੜ ਲੋਕਾਂ ਦੀ ਨਾਲ ਕਰ ਰਹੇ ਨੇ, ਕਿਉਂਕਿ ਇਹ ਜਿਹੜੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਅਧਿਕਾਰੀ ਨੇ, ਜਦੋਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਵੀ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਦੇ ਨੇ। ਇਹ ਤੁਹਾਡੇ ਸਾਹਮਣੇ ਆ। ਮੈਂ ਖੁਦ ਇੱਕ ਜ਼ਿੰਮੇਵਾਰ ਆਦਮੀ ਆ ਕਿ ਨਿਊਜ਼ ਚੈਨਲ ਦਾ ਪੱਤਰਕਾਰ ਆ, ਔਰ ਮੇਰੇ ਨਾਲ ਇਦਾਂ ਕਰ ਰਹੇ ਨੇ ਤੇ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ? ਆਓ ਸਾਹਿਬ, ਤੁਸੀਂ ਜਾ ਕੇ।
ਇਹ ਦੱਸੋ ਵੀ ਇੱਥੇ ਹੁਣ ਜੇ ਕੱਲ ਨੂੰ ਕੋਈ ਕਾਰਵਾਈ ਨਹੀਂ ਕਰਦੇ ਤਾਂ ਤੁਸੀਂ ਇੱਥੇ ਕੀ ਐਕਸ਼ਨ ਲਓਗੇ?
ਮੈਂ ਇਹਦੀ ਸ਼ਿਕਾਇਤ ਕਰਾਂਗੀ, ਜਿਹੜਾ ਸੰਬੰਧਿਤ ਡਿਪਾਰਟਮੈਂਟ ਹੈ, ਡੀਐਚਓ ਔਰ ਉਹਨਾਂ ਨੂੰ ਜਾ ਕੇ ਸ਼ਿਕਾਇਤ
ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਹ ਮਹੀਨਾ ਸੈੱਟ ਹੋਇਆ ਹੋਏ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਹੈ?
ਬਿਲਕੁਲ ਬਿਲਕੁਲ ਜੀ, ਮੈਂ ਡੀਐਚਓ ਸਾਹਿਬ ਜਿਹੜੇ ਕਮਿਸ਼ਨਰ ਨੇ ਪੰਨੂ ਸਾਹਿਬ ਨੂੰ ਫੋਨ ਕੀਤਾ, ਉਹ ਮੈਨੂੰ ਕਹਿੰਦੇ ਕੋਈ ਨਹੀਂ, ਦੇਖ ਲੈਣੇ ਆ ਜੀ, ਕੋਈ ਦੇਖ ਲੈਣੇ ਆ ਜੀ, ਦੇਖ ਲੈਣੇ ਆ। ਦੇਖਾਂ ਕਦੋਂ ਆ? ਮਤਲਬ ਇਹਨੂੰ ਜਾ ਕੇ ਮੈਨੂੰ ਕਹਿੰਦੇ ਸਾਂਭ ਕੇ ਰੱਖ ਲੈ ਜਾਂ ਸੈਂਪਲ, ਉਹ ਨਹੀਂ ਕਹਿੰਦੇ ਦੇਖ ਲਾਂਗੇ ਸਵੇਰੇ ਹੀ ਜਾ ਕੇ, ਦੇਖ ਲਾਂਗੇ ਸਵੇਰੇ। ਇਹ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਮਿਲੀ ਭੁਗਤ ਕਿੱਦਾਂ ਸਾਹਮਣੇ ਆ ਰਹੀ ਆ।
ਠੀਕ ਹੈ।
ਠੀਕ ਆ ਜੀ, thank you ਜੀ।
ਬਿੱਲ ਦੇ ਬਿੱਲ ਲੈ।
ਬਿੱਲ ਦੱਸ ਕਿੰਨਾ, ਬਿੱਲ ਦੱਸ ਆਪਣਾ, ਬਿੱਲ ਦੱਸ।
ਨਹੀਂ ਸਰ ਜੀ, ਸਾਡੀ ਕੰਪਲੇਨ।
ਉਹ ਬਿੱਲ ਦੱਸ ਤੂੰ ਆਪਣਾ ਕਿੰਨਾ ਆ।
ਕੰਪਲੇਨ।
ਚੱਲ, ਕੰਪਲੇਨ ਚੌਲਾਂ ਦੀ ਹੋਈ ਹੈ, ਬਾਕੀ ਚੀਜ਼ ਉਹਦੇ ਪੈਸੇ ਕੱਟ ਲੈ।
ਨਹੀਂ, ਸਰ ਜੀ, ਅਗਰ ਸਾਡਾ ਖਾਣਾ ਖਰਾਬ ਨਿਕਲਿਆ ਤਾਂ ਅਸੀਂ ਬਿੱਲ ਪੈਸੇ ਥੋੜਾ ਲੈਣਾ ਤੁਹਾਡੇ ਕੋਲ।
ਕਿਹੜਾ? ਤੂੰ ਬਿੱਲ ਦੱਸ ਕਿੰਨਾ ਤੇਰਾ ਫੜ ਪੈਸੇ। ਕੱਲ ਨੂੰ ਇਹ ਨਾ ਕਿ ਇਹਨੇ ਬਿੱਲ ਦੇ ਬਾਰੇ ਗੱਲ ਕਰਨੀ ਆਹ ਪਲੇਟ ਦੇ ਪੈਸੇ ਦੱਸ ਕਿੰਨੇ ਤੇਰੇ?
ਨਹੀਂ, ਪੈਸੇ ਨਹੀਂ। ਕੋਈ ਪੈਸੇ।
ਉਹ ਪਤਾ ਹੋ ਯਾਰ। ਉਹ ਬਸ ਭਾਜੀ, ਮੈਂ 5-700 ਰੁਪਏ ਪਿੱਛੇ ਦਾ ਤੂੰ ਸੋਚਣੇ ਉਹ ਵੀ
ਉਹ ਨਹੀਂ ਗੱਲ ਕਰ ਰਿਹਾ ਪੈਸੇ।
ਉਹ ਚਲੋ, ਇੱਧਰ ਦੇਖੋ ਭਾਜੀ।
ਚੱਲਣ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਅਰੇ।
ਉਹ ਭਾਜੀ, ਕੀ ਗੱਲ, ਮੈਂ ਪੈਸੇ ਭੁਗਤ ਖਾਣਾ ਕੋਈ?
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ, ਉਹ
ਜਿਹੜਾ ਤੁਹਾਡਾ ਬਿੱਲ ਬਣਦਾ ਉਹ ਲੈ ਲਓ।
ਬਿੱਲ ਸਾਡਾ ਅਗਰ ਸਾਡੇ ਕੋਲ ਹੋਈ ਹੈ ਗਲਤੀ, ਅਸੀਂ ਬਿੱਲ ਥੋੜੇ ਲੈਣਾ ਉਸ ਗੱਲ ਦਾ ਤੇ।
ਤੁਹਾਡਾ ਜੋ ਬਣਦਾ ਬਿੱਲ ਉਹ ਯਾਰ, ਤੂੰ ਭਾਵੇਂ ਕੋ ਮੂੰਹ ਤੇ ਮੱਝ ਹੋਣਾ ਫਿਰ ਰੋਟੀ ਮੂੰਹ ਖਾਂਦਾ ਮਾਰਾ ਕਹਿ ਦੇਣਾ, ਤੂੰ ਆਪਣੇ ਪੈਸੇ ਲਾ।
ਬਿੱਲ ਦੇ ਸਰ, ਰਹਿਣ ਦਿਓ।
ਹੋ ਗਿਆ ਸਾਡਾ ਕੰਮ, ਅਸੀਂ ਤਾਂ ਲਾਈਵ ਹੋ ਗਏ। ਅੱਜ ਤੁਹਾਡੇ ਇੱਕ ਕਸਟਮਰ ਆਏ ਸੀ ਕਿ ਜਿਨ੍ਹਾਂ ਦੇ ਵਿੱਚ ਇੱਕ ਕੀੜਾ ਵਾ ਜਿਹੜਾ ਅਸੀਂ ਵੀ ਦੇਖਿਆ ਵਾ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਸਰ ਜੀ, ਅੱਜ ਤੱਕ ਸਾਡੇ ਇਹੋ ਜਿਹਾ ਕੰਮ ਹੋਇਆ ਹੀ ਨਹੀਂ ਕਦੀ ਵੀ।
ਤੇ ਫਿਰ ਇਹਦਾ ਮਤਲਬ ਕੋਈ ਨਾਲ ਲੈ ਆਏ ਆ?
ਨਹੀਂ ਨਹੀਂ ਸਰ ਜੀ, ਨਾਲ ਤੇ ਨਹੀਂ ਲਿਆਏ, ਪਰ ਅੱਜ ਤੱਕ ਕਦੀ ਇਹੋ ਜਿਹੀ ਗੱਲ ਨਹੀਂ।
ਤੁਹਾਡੇ ਸਾਹਮਣੇ ਨਿਕਲਿਆ, ਤੁਸੀਂ ਦੇਖਿਆ?
ਨਹੀਂ, ਸਾਹਮਣੇ ਨਿਕਲਿਆ।
ਤੁਹਾਨੂੰ ਕਸਟਮਰ ਨੇ ਦੱਸਿਆ, ਤੇ ਜੇ ਅੱਜ ਹੋਇਆ ਵਾ ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਸਰ ਜੀ, ਇੰਨਾ ਚਿਰ ਦਾ ਰੈਸਟੋਰੈਂਟ ਚੱਲਦਾ ਪਿਆ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਇੱਥੇ।
ਨਹੀਂ ਹੋਇਆ, ਬਟ ਅੱਜ ਤੇ ਹੋਇਆ।
ਅੱਜ ਤੱਕ ਸਾਫ ਸਫਾਈ ਦਾ ਪੂਰਾ ਧਿਆਨ ਰੱਖੀਦਾ, ਹਰ ਇੱਕ ਚੀਜ਼ ਦਾ ਰੱਖੀਦਾ।
ਮੈਂ ਝੂਠ ਬੋਲ ਰਿਹਾ ਤੁਹਾਡੇ ਸਾਹਮਣੇ?
ਸਰ ਜੀ, ਉਹ
ਇਹਦਾ ਮਤਲਬ ਮੈਂ ਘਰੋਂ ਲੈ ਕੇ ਆ ਗਿਆ?
ਨਹੀਂ ਸਰ ਜੀ।
ਤੁਹਾਡਾ ਮਤਲਬ ਮੈਂ ਘਰੋਂ ਲੈ ਕੇ ਆ ਗਿਆ ਨਾ? ਤੁਸੀਂ ਕਹੀਏ ਤਾਂ ਅਸੀਂ ਸਾਫ਼ ਸੁਥਰੇ, ਅਸੀਂ ਘਰੋਂ ਲੈ ਕੇ ਆਏ ਹਾਂ ਮਤਲਬ।
ਸਰ ਜੀ, ਗਲਤੀ ਹੋ ਗਈ ਸਾਡੇ ਕੋਲ।
ਅਸੀਂ ਘਰੋਂ ਲੈ ਕੇ ਆਏ ਹਾਂ।
ਤੁਸੀਂ ਇਹ ਕਹਿ ਰਹੇ ਕਿ ਮਤਲਬ ਕਿ ਇਹ ਹੋਇਆ ਹੀ ਨਹੀਂ ਹੈ, ਇਹਦਾ ਮਤਲਬ ਕਿ ਖਾਣੀ ਤੁਹਾਡੇ ਰੈਸਟੋਰੈਂਟ।
ਸਰ ਜੀ, ਗਲਤੀ ਮੰਨ
ਮਤਲਬ ਮੈਂ ਘਰੋਂ ਲੈ ਕੇ ਆ ਗਿਆ ਇਹ?
ਸਰ ਜੀ, ਅਸੀਂ ਗਲਤੀ ਮੰਨਦੇ ਹਾਂ ਆਪਣੀ।
ਤੁਸੀਂ ਮੰਨਦੇ ਨਹੀਂ ਗਲਤੀ? ਤੁਸੀਂ ਕਹਿੰਦੇ ਜੇ ਆਪ ਲੈ ਕੇ ਮੈਂ ਘਰੋਂ
ਨਹੀਂ ਨਹੀਂ, ਆਪ ਨਹੀਂ ਤੁਸੀਂ ਲੈ ਕੇ ਆਏ, ਪਰ ਅੱਜ ਤੱਕ ਸਾਡੇ ਪੁਰਾਣਾ ਰੈਸਟੋਰੈਂਟ ਚੱਲਦਾ ਪਿਆ।
ਤੁਹਾਡਾ ਮਤਲਬ ਇਹੀ ਹੈ।
ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਦੇਖ ਲਿਆ ਸੀ?
ਸਰ ਜੀ, ਅਸੀਂ ਤਾਂ ਦੇਖ ਲਿਆ, ਅਸੀਂ ਆਪਣੀ ਗਲਤੀ ਮੰਨਦੇ ਹਾਂ।